ਕਿ ਬਹੁਤ ਕਿੱਸਾਕਾਰਾਂ ਨੇ ਕੱਲੀ ਸਾਹਿਬਾ ਨੂੰ ਬੁਰਾ ਬਣਾ ਦਿੱਤਾ ਤੇ ਬਣਾਇਆ ਵੀ ਤੁਹਾਡੇ ਸਾਹਮਣੇ ਹੀ, ਤੁਸੀਂ ਪੜ੍ਹਿਆ ਹੀ ਹੋਣਾ ਕਿ ਉਹਨੇ ਤੀਰ ਤੋੜ ਤੇ ਉਸ ਤੋਂ ਬਾਅਦ ਜਿਹੜਾ ਮਿਰਜ਼ਾ ਮਾਰਿਆ ਗਿਆ, ਯਾਨੀ ਕਿ ਮਿਰਜ਼ੇ ਦੇ ਨਾਲ ਅਗਰ ਧੋਖਾ ਕੀਤਾ ਤੇ ਉਹ ਧੋਖਾ ਸਾਹਿਬਾ ਨੇ ਕੀਤਾ ਤੇ ਕੱਲੀ ਸਾਹਿਬਾ ਨੂੰ ਦੋਸ਼ੀ ਬਣਾ ਦਿੱਤਾ ਗਿਆ। ਕਿ ਜਿਹੜਾ ਮਿਰਜ਼ਾ ਸੀ ਨਾ, ਉਹ ਜਹਾਂਗੀਰ ਦਾ ਦੋਸਤ ਰਿਹਾ ਸੀ। ਤੇ ਜਹਾਂਗੀਰ ਕੌਣ ਸੀ, ਸਾਨੂੰ ਪਤਾ ਕਿ ਬਾਦਸ਼ਾਹ ਅਕਬਰ ਦਾ ਪੁੱਤਰ, ਤੇ ਜਹਾਂਗੀਰ ਖੁਦ ਵੀ ਬਾਦਸ਼ਾਹ ਰਿਹਾ ਹਿੰਦੁਸਤਾਨ ਦਾ। ਉੱਥੇ ਜਦੋਂ ਸਲੀਮ ਖੜ੍ਹਾ ਸੀ ਤੇ ਕਿਸੇ ਦੁਸ਼ਮਣ ਨੇ ਸਲੀਮ ਤੇ ਹਮਲਾ ਕਰਨਾ ਸੀ ਤੇ ਮਿਰਜ਼ੇ ਦੀ ਜਿਹੜੀ ਅੱਖ ਸੀ ਨਾ, ਉਹ ਬਹੁਤ ਤੇਜ਼ ਸੀ। ਜਦੋਂ ਉਹ ਹਮਲਾ ਕਰਨ ਲੱਗਦਾ ਤੇ ਮਿਰਜ਼ਾ ਹੱਥਕੜੀਆਂ ਸਮੇਤ ਉਹ ਹਮਲਾ ਕਰਨ ਵਾਲੇ ਨੂੰ ਰੋਕ ਦਿੰਦਾ, ਜਿਸ ਨਾਲ ਸਾਹਿਬਜ਼ਾਦਾ ਜਿਹੜਾ ਸਲੀਮ ਸੀਗਾ, ਜਿਹੜਾ ਬਾਅਦ ਚ ਜਹਾਂਗੀਰ ਬਾਦਸ਼ਾਹ ਬਣਿਆ ਹਿੰਦੁਸਤਾਨ, ਉਹਦੀ ਜਾਨ ਬਚ ਜਾਂਦੀ ਆ। ਤੇ ਜਿਹੜਾ ਸ਼ਾਇਰਾਂ ਨੇ ਤਕਰੀਬਨ ਗੱਲ ਬਣਾ ਦਿੱਤੀ ਆ ਕਿ ਉਹ ਜੰਡ ਥੱਲੇ ਆ ਕੇ ਸੌਂ ਗਿਆ ਸੀਗਾ, ਜਾਂ ਉਹ ਬਿਲਕੁਲ ਮੰਨਣਯੋਗ ਨਹੀਂ ਆ। ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਇਹ ਵੀਡੀਓ ਆਪਾਂ ਡਿਸਕਸ ਕਰਾਂਗੇ ਇੱਕ ਪੰਜਾਬੀ ਕਿੱਸੇ ਦੇ ਉੱਪਰ, ਇੱਕ ਪੰਜਾਬ ਦਾ ਜਿਹੜਾ ਕਲਚਰ ਕਹਿ ਲਓ ਜਾਂ ਪੰਜਾਬ ਦੇ ਜਿੱਦਾਂ ਆਸ਼ਿਕ ਹੋਏ ਆ, ਹੀਰ ਰਾਂਝਾ ਹੋਏ ਆ, ਉਸ ਤੋਂ ਬਾਅਦ Mirza Sahiba, ਸੱਸੀ ਪੁੰਨੂ ਤੇ ਫਰਹਾਦ ਤੇ ਸ਼ੀਰੀਂ। ਸੋ ਜਿਹੜੀ ਆਪਾਂ ਅੱਜ ਗੱਲਬਾਤ ਕਰਨੀ ਹੈ, ਇਹ ਕਰਨੀ ਆ ਮਿਰਜ਼ੇ ਦੇ ਉੱਪਰ, ਕਿਉਂਕਿ ਹੋਇਆ ਕੀ ਆ ਕਿ ਬਹੁਤ ਕਿੱਸਾਕਾਰਾਂ ਨੇ ਕੱਲੀ ਸਾਹਿਬਾ ਨੂੰ ਬੁਰਾ ਬਣਾ ਦਿੱਤਾ ਤੇ ਬਣਾਇਆ ਵੀ ਤੁਹਾਡੇ ਸਾਹਮਣੇ ਹੀ, ਤੁਸੀਂ ਪੜ੍ਹਿਆ ਹੀ ਹੋਣਾ ਕਿ ਉਹਨੇ ਤੀਰ ਤੋੜ ਤੇ ਉਸ ਤੋਂ ਬਾਅਦ ਜਿਹੜਾ ਮਿਰਜ਼ਾ ਮਾਰਿਆ ਗਿਆ, ਯਾਨੀ ਕਿ ਮਿਰਜ਼ੇ ਦੇ ਨਾਲ ਅਗਰ ਧੋਖਾ ਕੀਤਾ ਤੇ ਉਹ ਧੋਖਾ ਸਾਹਿਬਾ ਨੇ ਕੀਤਾ ਤੇ ਕੱਲੀ ਸਾਹਿਬਾ ਨੂੰ ਦੋਸ਼ੀ ਬਣਾ ਦਿੱਤਾ ਗਿਆ। ਪਰ ਮਿਰਜ਼ੇ ਦੀ ਜਿਹੜੀ ਅਸਲੀ ਕਹਾਣੀ ਸੀ ਨਾ, ਉਹ ਕਿਸੇ ਨੇ ਸਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਤੇ ਮਿਰਜ਼ੇ ਦੀ ਅਗਰ ਗੱਲਬਾਤ ਆਪਾਂ ਕਰੀਏ ਤੇ ਆਪਾਂ ਤਕਰੀਬਨ ਪੀਲੂ ਸ਼ਾਇਰ ਨੂੰ ਹੀ ਜ਼ਿਆਦਾ ਪੜ੍ਹਿਆ ਹੋਣਾ, ਕਿਉਂਕਿ ਉਹਨਾਂ ਦਾ ਹੀ ਕਿੱਸਾ ਜਿਹੜਾ ਸਭ ਤੋਂ ਜ਼ਿਆਦਾ ਮਕਬੂਲ ਆ ਮਿਰਜ਼ੇ ਦੇ ਬਾਰੇ 'ਚ, ਕਿਉਂਕਿ ਸ਼ਾਇਦ ਸਭ ਤੋਂ ਪਹਿਲਾ ਕਿੱਸਾ ਉਹਨਾਂ ਦਾ ਹੀ ਲਿਖਿਆ ਗਿਆ। ਬੜੇ ਹੋਰ ਵੀ ਇਤਿਹਾਸਕਾਰਾਂ ਨੇ ਮਿਰਜ਼ੇ ਦਾ ਕਿੱਸਾ ਜਿਹੜਾ ਲਿਖਿਆ, ਪਰ ਜਿਹੜੀ ਸ਼ਮੂਲੀਅਤ ਮਿਲੀ ਆ, ਜਿਹੜੀ ਮਹਾਨਤਾ ਮਿਲੀ ਆ ਜ਼ਿਆਦਾ, ਉਹ ਪੀਲੂ ਦੇ ਜਿਹੜਾ ਕਿੱਸਾ ਲਿਖਿਆ ਹੋਇਆ Mirza Sahiba, ਉਹਨੂੰ ਹੀ ਜ਼ਿਆਦਾ ਮਿਲੀ ਆ। ਤੇ ਪਰ ਆਪਾਂ ਅੱਜ ਗੱਲ ਕਰਨ ਲੱਗੇ ਹਾਂ, ਉਹ ਕਹਾਣੀ ਲਿਖੀ ਹੈ ਇੱਕ ਅੰਗਰੇਜ਼ ਦੀ, ਤੇ ਉਹ ਕਿਤਾਬ ਦਾ ਨਾਂ ਕਹਿ ਲਓ ਦਾ ਲੀਜੈਂਡ ਆਫ ਪੰਜਾਬ। ਉਹ ਅਗਰ ਬੁੱਕ ਹੈਗੀ ਆ ਨਾ, ਦਾ ਲੀਜੈਂਡਸ ਆਫ ਪੰਜਾਬ ਉਸ ਕਿਤਾਬ ਦਾ ਨਾਂ, ਉਹਦੇ ਵਿੱਚ ਉਹਨਾਂ ਨੇ ਮਿਰਜ਼ੇ ਦੇ ਕਿੱਸੇ ਦਾ ਜ਼ਿਕਰ ਕੀਤਾ। ਸੋ ਆਪਾਂ ਇਸ ਤੋਂ ਪਹਿਲਾਂ ਕਿ ਕਹਾਣੀ ਸ਼ੁਰੂ ਕਰੀਏ, ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਦਬਾ ਦਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਹੋਰ ਵੀਡੀਓ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਸੋ ਅੱਜ ਆਪਾਂ ਸ਼ੁਰੂ ਕਰਦੇ ਹਾਂ ਗੱਲ। ਉਸ ਅੰਗਰੇਜ਼ ਦਾ ਨਾਂ ਹੈ ਦਾ ਰਿਚਰਡ ਟੈਂਪਲ, ਜਿਨ੍ਹਾਂ ਨੇ ਇਹ ਕਿਤਾਬ ਲਿਖੀ ਆ। ਉਹਦੇ ਵਿੱਚ ਉਹ ਜ਼ਿਕਰ ਕਰਦੇ ਆ ਕਿ ਜਿਹੜਾ ਮਿਰਜ਼ਾ ਸੀ ਨਾ, ਉਹ ਜਹਾਂਗੀਰ ਦਾ ਦੋਸਤ ਰਿਹਾ ਸੀ। ਤੇ ਜਹਾਂਗੀਰ ਕੌਣ ਸੀ? ਸਾਨੂੰ ਪਤਾ ਕਿ ਬਾਦਸ਼ਾਹ ਅਕਬਰ ਦਾ ਪੁੱਤਰ, ਤੇ ਜਹਾਂਗੀਰ ਖੁਦ ਵੀ ਬਾਦਸ਼ਾਹ ਰਿਹਾ ਹਿੰਦੁਸਤਾਨ ਦਾ, ਤੇ ਮਿਰਜ਼ੇ ਨੇ ਜੇਲ੍ਹ ਵੀ ਕੱਟੀ ਆ। ਇਹ ਗੱਲਾਂ ਜਿਹੜੀਆਂ ਸ਼ਾਇਦ ਕਿੱਸਿਆਂ 'ਚ ਸਾਨੂੰ ਨਹੀਂ ਦੱਸੀਆਂ ਗਈਆਂ। ਤੇ ਖਾਸੀਅਤ ਕਿ ਬੱਕੀ ਸੀ ਜਿਹੜੀ ਮਿਰਜ਼ੇ ਕੋਲੇ, ਉਹ ਕਿੱਥੋਂ ਆਈ ਸੀ? ਸਾਡੇ ਦਿਲ 'ਚ ਬਹੁਤ ਇਦਾਂ ਦੇ ਸਵਾਲ ਹੈਗੇ ਆ ਮਿਰਜ਼ੇ ਨੂੰ ਲੈ ਕੇ ਕਿ ਮਿਰਜ਼ੇ ਕੋਲੇ ਜਿਹੜੀ ਬੱਕੀ ਸੀ, ਉਹ ਕਿੱਥੋਂ ਆਈ ਸੀ? ਉਹਦਾ ਕੀ ਜਿਹੜਾ ਪਿਛੋਕੜ ਸੀ ਨਾ ਬੱਕੀ ਦਾ, ਉਹ ਮੁਗਲ ਖਾਨਦਾਨ ਨਾਲ ਜਾ ਕੇ ਜੁੜਦਾ ਸੀ। ਤੇ ਮਿਰਜ਼ੇ ਦੇ ਸਲੀਮ ਦੇ ਨਾਲ, ਸ਼ਹਿਜ਼ਾਦਾ ਸਲੀਮ ਜਿਹੜਾ ਕਿ ਅਕਬਰ ਦਾ ਪੁੱਤਰ ਬਾਅਦ ਚ ਜਾ ਕੇ ਜਹਾਂਗੀਰ ਬਾਦਸ਼ਾਹ ਬਣਦਾ, ਉਹਦੇ ਨਾਲ ਕੀ ਸੰਬੰਧ ਸੀ? ਉਹਦੇ ਨਾਲ ਦੋਸਤੀ ਕਿਵੇਂ ਸੀ ਮਿਰਜ਼ੇ ਦੀ? ਇਹ ਗੱਲਾਂ ਵੀ ਸਾਨੂੰ ਨਹੀਂ ਦੱਸੀਆਂ ਗਈਆਂ। ਉਸ ਤੋਂ ਇਲਾਵਾ ਕਿ ਅਕਬਰ ਦੇ ਰਾਜ ਦੇ ਵਿੱਚ ਮਿਰਜ਼ੇ ਨੂੰ ਜੇਲ੍ਹ ਹੋਈ ਸੀ ਇੱਕ ਕਤਲ ਕਰਨ ਦੇ ਵਿੱਚ, ਇਹ ਗੱਲਾਂ ਵੀ ਸਾਨੂੰ ਨਹੀਂ ਦੱਸੀਆਂ ਗਈਆਂ। ਸੋ ਸਾਰੀਆਂ ਗੱਲਾਂ ਬਾਤਾਂ ਆਪਾਂ ਇਸ ਵੀਡੀਓ 'ਚ ਕਰਾਂਗੇ। ਚ ਜਿਹੜੀ ਸਾਹਿਬਾ ਸੀ ਨਾ, ਉਹ ਮਿਰਜ਼ੇ ਦੇ ਮਾਮੇ ਦੀ ਬੇਟੀ ਸੀ। ਉਹ ਕੋਈ ਬਗਾਨੇ ਨਹੀਂ ਸੀ ਜਾਂ ਕੋਈ ਇਹ ਨਹੀਂ ਸੀ ਕਿ ਉਹਨਾਂ 'ਚ ਰਿਸ਼ਤਾ ਨਹੀਂ ਸੀ ਹੋ ਸਕਦਾ। ਅਗਰ ਮੁਸਲਮਾਨਾਂ ਦੇ ਵਿੱਚ ਤਾਂ ਵੈਸੇ ਵੀ ਰਿਸ਼ਤਾ ਕਰ ਦਿੱਤਾ ਜਾਂਦਾ, ਸਕੀ ਭੈਣ ਨੂੰ ਛੱਡ ਕੇ ਨਾ ਮਾਮੇ ਦੀ ਕੁੜੀ, ਚਾਚੇ ਦੀ ਕੁੜੀ, ਤਾਏ ਦੀ ਕੁੜੀ, ਉਹਨਾਂ 'ਚ ਰਿਸ਼ਤੇ ਕਰ ਦਿੱਤੇ ਜਾਂਦੇ ਆ। ਇਸ ਲਈ ਇਦਾਂ ਹੋ ਹੀ ਨਹੀਂ ਸੀ ਸਕਦਾ ਕਿ ਰਿਸ਼ਤਾ ਨਾ ਕੀਤਾ ਜਾਂਦਾ। ਉਹ ਰਿਸ਼ਤਾ ਨਾ ਹੋਣ ਦਾ ਅਲੱਗ ਕਾਰਨ ਸੀ ਇੱਕ। ਹਾਲਾਂਕਿ ਉਹਨਾਂ ਦਾ ਰਿਸ਼ਤਾ ਬਚਪਨ 'ਚ ਤੈਅ ਹੋ ਚੁੱਕਿਆ ਸੀ। ਮਿਰਜ਼ਾ ਆਪਣੀ ਮੰਗ ਕੱਢ ਕੇ ਲੈ ਕੇ ਆਇਆ ਸੀ ਕਿ ਸਾਹਿਬਾ ਉਹਦੇ ਨਾਲ ਮੰਗੀ ਹੋਈ ਸੀ ਪਹਿਲਾਂ ਬਚਪਨ ਦੇ ਵਿੱਚ। ਪਰ ਮਿਰਜ਼ਾ ਕੀ ਹੁੰਦਾ, ਜਦੋਂ ਜਵਾਨੀ ਟਾਈਮ ਹੁੰਦਾ ਕਿ ਉਹ ਤਾਕਤਵਰ ਬਹੁਤ ਸੀ, ਯਾਨੀ ਕਿ ਸਟਰੋਂਗ ਮੈਨ ਸੀ ਇੱਕ, ਥੋੜ੍ਹਾ ਜਿਹਾ ਗੁੱਸੇਖੋਰ ਸੀ, ਉਹਨੂੰ ਗੁੱਸਾ ਬਹੁਤ ਛੇਤੀ ਆ ਜਾਂਦਾ ਸੀ। ਤੇ ਗੁੱਸੇ ਦੇ ਕਾਰਨ ਇੱਕ ਵਾਰ ਉਹਦੇ ਤੋਂ ਕਤਲ ਹੋ ਜਾਂਦਾ ਹੈ। ਤੇ ਜਦੋਂ ਮਿਰਜ਼ੇ ਤੋਂ ਕਤਲ ਹੋ ਜਾਂਦਾ ਨਾ, ਕਤਲ ਤੋਂ ਬਾਅਦ ਕੀ ਉਹਨੂੰ ਇੱਕ ਸਜ਼ਾ ਜਿਹੜੀ ਸੁਣਾਈ ਜਾਂਦੀ ਆ, ਤੇ ਸਜ਼ਾ ਦੇ ਚੱਲਦਿਆਂ ਜਿਹੜੀ ਉਹਦੀ ਜੇਲ੍ਹ ਆ, ਉਹ ਤਬਾਦਲਾ ਜਿਹੜਾ ਕੀਤਾ ਜਾਂਦਾ ਆਗਰੇ, ਕਿਉਂਕਿ ਜਿਹੜੀ ਅਕਬਰ ਦੀ ਰਾਜਧਾਨੀ ਸੀ ਨਾ, ਉਹ ਆਗਰਾ ਸੀ। ਤੇ ਆਗਰੇ ਦੇ ਵਿੱਚ ਉਹਨੂੰ ਜਦੋਂ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਤੇ ਇੱਕ ਵਾਰ ਕੀ ਹੁੰਦਾ ਕਿ ਉਹ ਬਾਜ਼ਾਰ ਦੇ ਵਿੱਚੋਂ ਉਹਨੂੰ ਲਿਜਾਇਆ ਜਾ ਰਿਹਾ ਹੁੰਦਾ, ਹੱਥ ਕੜੀਆਂ ਲੱਗੀਆਂ ਹੁੰਦੀਆਂ ਮਿਰਜ਼ੇ ਦੇ। ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜਾ ਸ਼ਹਿਜ਼ਾਦਾ ਸਲੀਮ ਸੀ ਨਾ, ਉਸ ਟਾਈਮ ਉਹ ਬਾਜ਼ਾਰ 'ਚ ਖੜਾ ਸੀ। ਇਹ ਅੰਗਰੇਜ਼ ਜਿਹੜਾ ਅਫਸਰ, ਉਹਨੇ ਜਿਹੜਾ ਕਿੱਸਾ ਲਿਖਿਆ, ਉਹਦੇ ਵਿੱਚ ਸਾਰੀ ਘਟਨਾ ਦਾ ਬਕਾਇਦਾ ਉਹਨਾਂ ਨੇ ਜ਼ਿਕਰ ਕੀਤਾ ਹੋਇਆ। ਉੱਥੇ ਜਦੋਂ ਸਲੀਮ ਖੜਾ ਸੀ ਤੇ ਕਿਸੇ ਦੁਸ਼ਮਣ ਨੇ ਸਲੀਮ ਤੇ ਹਮਲਾ ਕਰਨਾ ਸੀ। ਤੇ ਮਿਰਜ਼ੇ ਦੀ ਜਿਹੜੀ ਅੱਖ ਸੀ ਨਾ, ਉਹ ਬਹੁਤ ਤੇਜ਼ ਸੀ। ਜਦੋਂ ਉਹ ਹਮਲਾ ਕਰਨ ਲੱਗਦਾ ਤੇ ਮਿਰਜ਼ਾ ਹੱਥ ਕੜੀਆਂ ਸਮੇਤ ਉਹ ਹਮਲਾ ਕਰਨ ਵਾਲੇ ਨੂੰ ਰੋਕ ਦਿੰਦਾ, ਜਿਸ ਨਾਲ ਸ਼ਹਿਜ਼ਾਦਾ ਜਿਹੜਾ ਸਲੀਮ ਸੀਗਾ, ਜਿਹੜਾ ਬਾਅਦ ਚ ਜਹਾਂਗੀਰ ਬਾਦਸ਼ਾਹ ਬਣਿਆ ਹਿੰਦੁਸਤਾਨ, ਉਹਦੀ ਜਾਨ ਬਚ ਜਾਂਦੀ ਆ। ਜਦੋਂ ਉਹਦੀ ਜਾਨ ਬਚਦੀ ਆ ਤੇ ਉਹ ਮਿਰਜ਼ੇ ਨੂੰ ਪੁੱਛਦਾ ਸਾਰੀ ਕਹਾਣੀ ਕੀ ਆ, ਤੇ ਉਹ ਦੱਸਦਾ ਕਿ ਮੇਰੇ ਤੋਂ ਇਦਾਂ ਕਤਲ ਹੋ ਗਿਆ ਸੀ, ਜਿਸ ਕਤਲ ਦੇ ਚੱਲਦਿਆਂ ਮੈਨੂੰ ਅਕਬਰ ਬਾਦਸ਼ਾਹ ਨੇ ਜਿਹੜਾ ਜੇਲ੍ਹ ਦੇ ਵਿੱਚ ਪਾਤਾ।
ਜਹਾਂਗੀਰ ਦੀ ਸਿਫਾਰਸ਼ ਦੇ ਉੱਤੇ ਮਿਰਜ਼ੇ ਨੂੰ ਜਿਹੜਾ ਰਿਹਾਅ ਕਰ ਦਿੱਤਾ ਜਾਂਦਾ ਤੇ ਕੁਝ ਦਿਨ ਆਗਰੇ ਉਹਦੇ ਨਾਲ ਰਹਿੰਦਾ ਉਹ ਜਹਾਂਗੀਰ ਦੇ ਨਾਲ, ਬਾਦਸ਼ਾਹ ਦੇ ਨਾਲ, ਸਲੀਮ, ਸ਼ਹਿਜ਼ਾਦਾ ਸਲੀਮ ਸੀ ਉਸ ਟਾਈਮ ਉਹਨਾਂ ਦਾ ਨਾਂ, ਉਹਦੇ ਨਾਲ ਉਹ ਮਿਰਜ਼ਾ ਰਹਿੰਦਾ ਉਸ ਟਾਈਮ। ਜਦੋਂ ਰਹਿੰਦਾ ਤੇ ਇਹ ਉਹਨਾਂ ਦੀ ਦੋਸਤੀ ਦੀ ਮਿਸਾਲ ਸੀ, ਉੱਥੇ ਉਹਨਾਂ ਦੀ ਦੋਸਤੀ ਵੀ ਪੈਂਦੀ ਆਪਸ ਦੇ ਵਿੱਚ। ਉਸ ਤੋਂ ਬਾਅਦ ਕੀ ਹੁੰਦਾ, ਉਹ ਵਾਪਸ ਆਉਣ ਲਈ ਇਜਾਜ਼ਤ ਮੰਗਦਾ ਤੇ ਸ਼ਹਿਜ਼ਾਦਾ ਸਲੀਮ ਉਹਨੂੰ ਕੁਝ ਨਜ਼ਰਾਨਾ ਦਿੰਦਾ ਹੈ। ਨਜ਼ਰਾਨੇ ਦੇ ਵਿੱਚ ਕੀ ਦਿੱਤਾ ਜਾਂਦਾ? ਉਹਨੂੰ ਇੱਕ ਘੋੜੀ ਦਿੱਤੀ ਜਾਂਦੀ ਆ ਤੇ ਉਸ ਘੋੜੀ ਦਾ ਨਾਂ ਸੀ ਬੱਕੀ, ਜਿਹੜੀ ਕਿ ਮੁਗਲ ਖਾਨਦਾਨ ਦੇ ਵਿੱਚੋਂ ਅਕਬਰ ਬਾਦਸ਼ਾਹ ਦੇ ਤਬੇਲੇ ਦੇ ਵਿੱਚੋਂ ਆਈ ਸੀ। ਉਹ ਬੱਕੀ ਸੀ ਜਿਹੜੀ, ਜਿਹਦਾ ਆਪਾਂ ਜ਼ਿਕਰ ਕਰਦੇ ਆ ਨਾ, ਬੱਕੀ ਇੰਨੀ ਸ਼ਕਤੀਸ਼ਾਲੀ ਸੀ ਜਾਂ ਉਹ ਬੱਕੀ ਦਾ ਅਕਸਰ ਹੀ ਪੀਲੂ ਨੇ ਵੀ ਜ਼ਿਕਰ ਕੀਤਾ ਕਿ ਮਿਰਜ਼ੇ ਨੂੰ ਬੱਕੀ ਤੇ ਮਾਣ ਬਹੁਤ ਸੀ ਕਿ ਮੇਰੀ ਬੱਕੀ ਤੋਂ ਡਰਨ ਫਰਿਸ਼ਤੇ ਤੇ ਜੱਟ ਤੋਂ ਡਰੇ ਖੁਦਾ। ਸੋ ਉਹ ਬੱਕੀ ਜਿਹੜੀ ਸੀ ਉਹ ਅਕਬਰ ਦੇ ਤਬੇਲੇ ਚੋਂ ਆਈ ਸੀ ਤੇ ਕੁਛ ਤੀਰ ਦਿੱਤੇ ਤੇ ਇੱਕ ਤੀਰ ਕਮਾਨ ਮਿਰਜ਼ੇ ਨੂੰ ਉਹਨਾਂ ਨੇ ਦਿੱਤੀ ਸੀ ਉਸ ਟਾਈਮ ਇੱਕ ਗਿਫਟ ਦੇ ਤੌਰ ਤੇ, ਇੱਕ ਨਜ਼ਰਾਨੇ ਵਜੋਂ। ਉਹ ਸੀ ਇਹ ਬੱਕੀ ਤੇ ਤੀਰ ਕਮਾਨ ਜਿਹੜਾ ਮਿਰਜ਼ੇ ਕੋਲੇ ਉਸ ਟਾਈਮ ਉੱਥੋਂ ਆਇਆ ਸੀ। ਉਸ ਤੋਂ ਬਾਅਦ ਉਹ ਵਾਪਸ ਆਪਦੇ ਜਿਹੜਾ ਇਲਾਕਾ ਉੱਥੇ ਪਹੁੰਚਦਾ, ਆਪਦੇ ਪਿੰਡ ਪਹੁੰਚ ਜਾਂਦਾ। ਅਗਲੀ ਕਹਾਣੀ ਆ ਉਹ ਇਹ ਆ ਕਿ ਜਿਹੜਾ ਸ਼ਾਇਰਾਂ ਨੇ ਤਕਰੀਬਨ ਗੱਲ ਬਣਾ ਦਿੱਤੀ ਆ ਕਿ ਉਹ ਜੰਡ ਥੱਲੇ ਆ ਕੇ ਸੌਂ ਗਿਆ ਸੀਗਾ ਜਾਂ ਉਹ ਬਿਲਕੁਲ ਮੰਨਣਯੋਗ ਨਹੀਂ ਆ, ਕਿਉਂਕਿ ਕਿਸੇ ਔਰਤ ਨੂੰ ਕੱਢ ਕੇ ਲਿਆਂਦਾ ਹੋਵੇ ਨਾ ਤੇ ਨੀਂਦ ਨਹੀਂ ਆਉਂਦੀ। ਤੇ ਸੌਣ ਦੀ ਜਗ੍ਹਾ ਪਤਾ ਕਿਹੜੀ ਸੀ? ਜਿਹੜਾ ਜੰਡ ਸੀ ਨਾ ਸੌਣ ਵਾਲਾ, ਜਿਹੜਾ ਦਾਨਾਬਾਦ ਸੀ, ਜਿੱਥੋਂ ਦਾ ਮਿਰਜ਼ਾ ਸੀ, ਉਹ ਦਾਨਾਬਾਦ ਤੋਂ ਸਿਰਫ 2-2.5 ਕਿਲੋਮੀਟਰ ਬਾਹਰ-ਬਾਹਰ ਸੀ। ਯਾਨੀ ਕਿ ਆਪਦੇ ਪਿੰਡ ਤੋਂ 2-2.5 ਕਿਲੋਮੀਟਰ ਦੂਰ ਬੰਦਾ ਇੰਨਾ ਜ਼ਿਆਦਾ ਥੱਕਿਆ ਵੀ ਨਹੀਂ ਹੁੰਦਾ ਕਿ ਉੱਥੇ ਸੌਂ ਜਾਊਗਾ। ਜਿਹੜਾ ਉੱਥੋਂ ਤੱਕ ਪਹੁੰਚ ਗਿਆ, 2 ਕਿਲੋਮੀਟਰ ਹੋਰ ਅੱਗੇ ਜਾ ਕੇ ਆਪਦੇ ਘਰੇ ਜਾ ਕੇ ਵੀ ਸੌਂ ਸਕਦਾ ਸੀ। ਸੋ ਇਹ ਗੱਲਬਾਤ ਕਿਉਂ ਉਹਦੇ ਨਾਲ ਜੋੜ ਦਿੱਤੀ ਗਈ ਮਿਰਜ਼ੇ ਨਾਲ? ਉਹਦੀ ਮੌਤ ਹੋਈ ਕਿੱਦਾਂ ਸੀ, ਇਹ ਵੀ ਇੱਕ ਰਹੱਸ ਹੈ। ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਨਾ ਸੈਕੰਡ ਪਾਰਟ 'ਚ ਕਰਾਂਗੇ, ਕਿਉਂਕਿ ਨਹੀਂ ਤਾਂ ਵੀਡੀਓ ਜਿਹੜੀ ਜ਼ਿਆਦਾ ਲੰਬੀ ਹੋ ਜਾਣੀ ਆ। ਸੋ ਮਿਲਦੇ ਆ ਇਹਦੇ ਦੂਜੇ ਭਾਗ ਦੇ ਨਾਲ। ਧੰਨਵਾਦ।